ਇਹ ਕਿੱਧਰ ਦੀ?
ਦੋ ਪਾਸੇ ਕਰ ਲਿਓ ਨਾ, ਇੱਕ ਉਧਰ ਇੱਕ ਉਧਰ, ਹੈ ਨਾ?
ਗੌਰਵ, ਪਿੱਛੇ ਆ ਪੁੱਤ, ਇਧਰ ਆ।
ਇੱਕ ਉਧਰ ਦੇ ਕਰ ਲਿਓ, ਚਲੋ।
ਇੱਕ ਦੋ ਬੰਦੇ ਇੱਧਰ ਆ ਜਾਓ।
ਹਾਂਜੀ ਹਾਂਜੀ, ਇੱਧਰ ਆ ਜਾਓ।
ਇੱਥੇ ਕਰ ਜਾਓ।
ਥੋੜੇ ਜਿਹਾ ਇੱਧਰ ਆ ਜਾਓ ਜੀ।
ਆ ਜਾਓ ਤੁਸੀਂ ਲੰਬੜਦਾਰ ਸਾਹਿਬ।
ਥੋੜੇ ਜਿਹਾ ਪਿੱਛੇ ਨੂੰ ਹੋ ਜਾਓ ਜੀ। ਅੰਕਲ ਜੀ, ਇਹਨਾਂ ਨੂੰ ਕਰੋ ਯਾਰ ਬਜ਼ੁਰਗਾਂ ਨੂੰ। ਅੰਕਲ, ਪਿੱਛੇ ਨੂੰ ਹੋ ਜਾਓ, ਹੋਰ ਖੋਲ ਜਾਓ।
ਥੋੜਾ ਜਿਹਾ ਉਧਰ ਹੋ ਜਾਓ, ਅੰਦਰ ਨੂੰ ਹੋ ਜਾਓ, ਨਾਲ ਹੋ ਜਾਓ।
ਗੌਰਵ, ਪਿੱਛੇ ਕਰ ਕੈਮਰਾ ਭਾਈ, ਵੇਟ।
ਗੁਰਦੁਆਰਾ ਸਾਹਿਬ ਤੋਂ ਰਣਜੀਤ ਸਿੰਘ।
ਹਾਂਜੀ, ਇਹੀ ਸੈਕਸ਼ਨ ਹੋਈ ਹੈ।
ਹੈਂ?
ਇਸੇ ਨਾਮ ਤੇ ਸੈਕਸ਼ਨ ਹੋਈ ਹੈ।
ਸਹੀ। ਆਹ ਜਿਹੜੇ ਆ ਨਾ ਅਖਬਾਰ, ਉਹ ਜਿਹੜੇ ਉਧਰ ਲਿਖੀ ਜਾਂਦੇ ਨਾ, ਉਹ ਹੋਰ ਅਨਆਫੀਸ਼ੀਅਲ ਬੰਦਿਆਂ ਦੇ ਨਾਂ ਲਿਖੀ ਜਾਂਦੇ। ਮੇਰੇ ਕੋਲ ਹੈ, ਮੈਂ ਜਿੱਦਣ ਵੀ ਕਰਨਾ ਤੁਸੀਂ ਕਰ ਲਓ। ਨਹੀਂ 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 ਨਹੀਂ, ਏਦਾਂ ਨਹੀਂ। ਤੁਸੀਂ ਟਾਈਮ ਦਾ ਟਾਈਮ ਲੈ ਲਓ। ਹਾਂ ਹਾਂ, ਨਹੀਂ ਨਹੀਂ, ਠੀਕ ਹੈ। ਸੁੱਖੀ ਰੰਧਾਵੇ, ਉਹਨਾਂ ਦਾ ਵੀ ਚੇਤਾ ਹਾਂ। ਚਲੋ ਉੱਠ ਕਰ ਗੱਲ, ਉੱਠੋ ਕਹਿਣ ਕਰ।
ਰਾਮਨੰਦਨ ਜੀ।
ਸਤਿਕਾਰਯੋਗ ਸਰਦਾਰ ਚੌਧਰੀ ਸੰਤੋਖ ਸਿੰਘ ਜੀ, ਮੈਂਬਰ ਪਾਰਲੀਮੈਂਟ ਸਾਡੇ ਪਿੰਡ ਦੇ ਵੀ, ਇਹ ਤਾਂ ਹੈ ਹੀ ਆਪਣੇ ਪਿੰਡ ਦੇ ਹੀ ਆ, ਸਾਰਿਆਂ ਨੂੰ ਪਤਾ ਹੀ ਆ ਕਿ ਆਪਣੇ ਘਰ ਚ ਆਏ, ਆਪਣੇ ਪਿੰਡ ਦੇ ਆ। ਇਹਨਾਂ ਦਾ ਇੱਥੇ ਪਿੰਡ ਆਇਆ ਤੇ ਗ੍ਰਾਮ ਪੰਚਾਇਤ jaitewali ਵੱਲੋਂ ਤੇ ਸਮੂਹ ਨਗਰ ਦੀ ਸਾਧ ਸੰਗਤ ਵੱਲੋਂ ਜੀ ਆਇਆਂ ਕਿਹਾ ਜਾਂਦਾ, ਧੰਨਵਾਦ ਕੀਤਾ ਜਾਂਦਾ। ਬੜੀ ਖੁਸ਼ੀ ਹੈ ਕਿ ਆਏ ਆ ਤੇ ਕਈ ਵਾਰੀ ਜਠੇਰੇ ਤਾਂ ਇਹ ਆਉਂਦੇ ਰਹਿੰਦੇ ਆ, ਕਿਉਂਕਿ ਇਹਨਾਂ ਦੇ ਫਾਦਰ ਸਾਹਿਬ ਦੇ ਨਾਂ ਤੇ ਇਹ ਟਰਸਟ ਹੈ ਮਾਸਟਰ ਗਵੰਤਾ ਸਿੰਘ ਦੇ ਵੱਲੋਂ ਕਾਫੀ ਇਹਨਾਂ ਨੇ ਪੈਸਾ ਦਿੱਤਾ ਇੱਥੇ, ਜੋ ਬਣ ਰਿਹਾ ਸਾਰਾ ਇਹਨਾਂ ਦੀ ਦੇਣ ਹੈ। ਸੋ ਅਸੀਂ ਇਹਨਾਂ ਦਾ ਇਸ ਗੱਲੋਂ ਬਹੁਤ ਧੰਨਵਾਦ ਕਰਦੇ ਹਾਂ। ਦੂਸਰਾ, ਪਰਿਆਂ ਵਿੱਚ ਖੜੇ ਹੋ ਕੇ ਝੂਠ ਨਹੀਂ ਬੋਲਣਾ ਚਾਹੀਦਾ। ਜਿਹੜੀਆਂ ਮੰਗਾਂ ਇਹਨਾਂ ਦੇ ਕੋਲ ਰੱਖਣੀਆਂ ਆ, ਹੁਣ ਆਪਾਂ ਕਈ ਅਨਪੜ੍ਹ ਬੀਬੀਆਂ ਜਾਂ ਭਾਈ ਕਾਨੂੰਨ ਦਾ ਨਹੀਂ ਪਤਾ ਹੁੰਦਾ, ਲਾਅ ਦਾ ਨਹੀਂ ਪਤਾ ਹੁੰਦਾ। ਜਿਹੜੀਆਂ ਪੰਜਾਬ ਸਰਕਾਰ ਦੇ ਨਾਲ ਸੰਬੰਧਿਤ ਮੰਗਾਂ ਆ, ਉਹ ਵਿਰੋਧੀ ਧਿਰ ਦੀ ਸਰਕਾਰ ਹੈ, ਅਕਾਲੀ ਦਲ ਦੀ ਸਰਕਾਰ ਹੈ, ਉਹਦੇ ਬਾਰੇ ਚੌਧਰੀ ਸਾਹਿਬ ਕੁਝ ਨਹੀਂ ਕਰ ਸਕਦੇ। ਜੇ ਕਹੀਏ ਜੀ ਅਸੀਂ ਇਹਨਾਂ ਨੂੰ ਆਹ ਕਰ ਦਿਓ, ਤੁਸੀਂ ਆਹ ਕਰ ਦਿਓ, ਅਸੀਂ ਮੰਗ ਰੱਖਣੀ ਆ ਜਿਹੜੀ ਇਹਨਾਂ ਦੇ ਨਾਲ ਸੰਬੰਧਿਤ ਆ। ਅੱਗੇ ਵੀ ਇਹਨਾਂ ਨੂੰ ਬੇਨਤੀ ਕੀਤੀ ਸੀਗੀ ਕਿ ਸਾਡੇ ਉਹ ਜਿਹੜੀ ਜੰਡੂ ਸਿੰਘੇ ਤੋਂ jaitewali ਤੱਕ ਸੜਕ ਬਣ ਗਈ ਆ, ਔਰ ਉੱਥੇ ਚਾਹੇ ਬਣੀ ਜਾਂ ਨਹੀਂ ਬਣੀ, ਕਿਉਂਕਿ ਉਹ ਰੇਲਵੇ ਲਾਈਨ ਦੇ ਥੱਲੇ ਜਿਹੜੇ ਇੱਕ ਪਾਰਲੀਮੈਂਟ ਦੇ ਵਿੱਚ ਰੇਲਵੇ ਮਿਨਿਸਟਰ ਨੇ ਇਹਨਾਂ ਨੇ ਮੁੱਦਾ ਉਠਾਇਆ ਕਿ ਬਗੈਰ ਚੌਕੀਦਾਰ ਤੋਂ ਜਿਹੜੇ ਫਾਟਕ ਆ ਉਹ ਉਹਨਾਂ ਥੱਲਿਓਂ ਕਰਦਾ ਜਾਵੇ ਰਸਤਾ, ਲੇਕਿਨ ਉਹ ਰਸਤਾ ਤਾਂ ਕਰ ਗਏ ਆ, ਲੇਕਿਨ ਉੱਥੇ ਸੜਕ ਬਣਨ ਦਾ ਕੀ ਫਾਇਦਾ ਜੇ ਲੰਘ ਨਹੀਂ ਹੁੰਦਾ। ਮੈਂ ਤੁਹਾਨੂੰ ਅੱਗੇ ਬੇਨਤੀ ਕੀਤੀ ਆ, ਤੁਸੀਂ ਉੱਥੇ ਆਏ ਆ। ਇਹ ਸਾਡੀ ਵਾਰ-ਵਾਰ ਪਿੰਡ ਵੱਲੋਂ ਮੰਗ ਆ, ਕਿਉਂਕਿ ਸਾਨੂੰ jandusingha ਮੇਨ ਸਟੇਸ਼ਨ ਆ, ਸਾਡਾ ਉਹੀ ਬੱਸ ਸਟੈਂਡ ਆ ਮੇਨ ਹੁਸ਼ਿਆਰਪੁਰ jalandhar ਜਾਣ ਨੂੰ, ਉੱਥੇ ਹੀ ਸਾਡੀਆਂ ਬੈਂਕਾਂ ਆ, ਉੱਥੇ ਹੀ ਸਾਰੇ ਬੰਦਾ ਕੋਈ ਨੇਸਰੇ ਬਿਮਾਰ ਹੋ ਜੇ ਹਸਪੀਟਲ ਆ ਜਾਣਾ ਪੈਂਦਾ। ਪਰ ਉਹ ਜਿਹੜੀ ਸਾਨੂੰ ਇੱਕ ਲੰਘਣ ਦੀ ਪ੍ਰੋਬਲਮ ਆ, ਤੁਸੀਂ ਰੇਲਵੇ ਦੇ GM ਨੂੰ ਕਹੋ ਫਿਰੋਜ਼ਪੁਰ, ਚਾਹੇ ਰੇਲਵੇ ਮਿਨਿਸਟਰ ਨੂੰ ਕਹੋ, ਚਾਹੇ ਤੁਸੀਂ ਪਾਰਲੀਮੈਂਟ 26 ਦੇ ਸੈਸ਼ਨ ਵਿੱਚ ਇਹ ਮੁੱਦਾ ਉਠਾਓ ਕਿ ਜਿਹੜੇ ਚੌਕੀਦਾਰ ਤੋਂ ਬਗੈਰ ਫਾਟਕ ਆ, ਉੱਤੇ ਮੇਰੇ ਇਲਾਕੇ ਦੇ ਵਿੱਚ ਲੋਕਾਂ ਨੂੰ ਲੰਘਣ ਦੀ ਬੜੀ ਪ੍ਰੋਬਲਮ ਆ। ਇਹ ਸਾਡਾ ਪਹਿਲ ਦੇ ਆਧਾਰ ਤੇ ਕੰਮ ਜਿਹੜਾ ਇਹ ਹੋਣਾ ਚਾਹੀਦਾ, ਇਹ ਤੁਹਾਡੇ ਲੈਵਲ ਦਾ ਕੰਮ, ਸੈਂਟਰ ਗਵਰਨਮੈਂਟ ਦਾ ਕੰਮ ਆ।
ਨਹੀਂ, ਉੱਥੇ ਕੀ ਚਾਹੁੰਦੇ ਆਪਾਂ?
ਰੇਲਵੇ ਦੇ ਥੱਲੇ ਵੀ ਰੋਡ ਬਣਾਉਣਾ ਜੀ ਬਸ 230 ਫੁੱਟ ਉਧਰ, 230 ਫੁੱਟ ਉਧਰ।
ਆਪਾਂ ਉਹਦੇ ਥੱਲਿਓਂ ਬਣੇ ਪੁਲ ਦੇ ਸੜਕ ਬਣ ਗਈ ਆ।
130 ਮੀਟਰ ਪਰਲੇ ਪਾਸੇ ਵੀ ਰੋਡ ਬਣਾਉਣਾ, 130 ਫੁੱਟ ਉਰਲੇ ਪਾਸੇ ਬਣਾਉਣਾ।
ਬਣ ਗਿਆ?
ਹਾਂ, ਬਣ ਗਈ, ਸੜਕ ਬਣ ਗਈ ਆ ਜੀ, ਬਣਿਆ ਹੀ ਨਹੀਂ,
ਉਹ ਰੇਲਵੇ ਨੇ ਨਹੀਂ ਬਣਾਇਆ, ਉਹ ਪੰਜਾਬ ਸਰਕਾਰ ਨੇ ਬਣਾਤਾ ਆ, PWD ਨੇ ਬਣਾਤਾ ਆ।
ਅੱਛਾ, ਹਾਂ,
ਜਿਹੜਾ ਉਹਨਾਂ ਦਾ ਹਿੱਸਾ ਜਿਹੜਾ ਬਣਾਉਣਾ ਬਣ ਗਿਆ, ਬਣ ਰੇਲਵੇ ਵਾਲੇ ਨਹੀਂ ਆਪਣਾ ਕੰਮ ਸ਼ੁਰੂ ਕਰਦੇ, ਉਹਨਾਂ ਦੇ ਕੋਈ ਠੇਕੇਦਾਰ ਨੇ ਚੈਨਲ ਦਾ ਬਣਾਉਣਾ।
ਬ੍ਰਿਜ ਬਣਿਆ।
URB ਬਣ ਗਿਆ ਉੱਥੇ, ਰੇਲਵੇ ਨੇ ਉਹ ਨਹੀਂ ਬਣਾਇਆ।
ਹਾਂਜੀ, ਰੇਲਵੇ ਨਹੀਂ ਕੰਮ ਕਰਦਾ।
ਉਹ ਦਿਓ, ਲਿਖ ਕੇ ਦਿਓ, ਉਹ ਦਿਓ, ਲਿਖ ਕੇ ਦਿੱਤਾ, ਉਹ ਦੇ ਦਿਓ।
ਹਾਂਜੀ, ਮੈਂ ਹਾਂਜੀ ਦਿੱਤਾ ਹੋਇਆ, ਮੈਂ ਦਿੱਤਾ ਹੋਇਆ ਮੈਂ।
ਮੈਂ ਉਹ ਤਾਂ ਮੈਂ ਇੱਥੇ DRM ਨੂੰ ਭੇਜ। ਚਲੋ ਅੱਗੇ ਦੱਸੋ
ਹਾਂ, ਠੀਕ ਹੈ ਜੀ।
ਠੀਕ ਹੈ ਜੀ, ਪਹਿਲੇ ਹੀ ਸਾਡੀ ਇਹ ਬੇਨਤੀ ਆ। ਦੂਸਰਾ ਹੈ, ਜਿਸ ਤਰ੍ਹਾਂ ਆ ਤੁਸੀਂ ਪੈਸੇ ਦੇ ਰਹੇ ਆ ਰਸਤਾ ਬਣਾਉਣ ਵਾਸਤੇ, ਸਾਰੇ ਪਿੰਡ ਦਾ ਭਲਾ, ਬਹੁਤ ਧੰਨਵਾਦ। ਦੂਸਰੀ ਮੰਗ ਹੈਗੀ ਜਿਹੜਾ ਸਾਡਾ ਗੰਦਾ ਪਾਣੀ ਨਿਕਾਸ ਡਰੇਨ 'ਚ ਪੈਂਦਾ, ਇਹਦੇ ਬਾਰੇ ਹੱਥ ਜੋੜ ਕੇ ਬੇਨਤੀ ਹੈ ਕਿ ਇਹਦਾ ਕੁਝ ਹੱਲ ਕਰਨ ਵਿੱਚ ਕੀਤਾ ਜਾਵੇ, ਕਿਉਂਕਿ ਗੰਦਾ ਪਾਣੀ ਨਿਕਲਦਾ ਅੱਗੇ ਸਾਰਾ ਬੰਦ ਆ ਔਰ ਬਣਨ ਵਾਲਾ ਸਾਰਾ।
ਕੀ ਹੈ।
ਪਾਣੀ ਇਹ ਪਿੰਡ ਦਾ ਨਿਕਾਸ ਜਿਹੜਾ ਡਰੇਨ ਵਿੱਚ ਪੈਂਦਾ ਜੀ।
ਬਹੁਤ 80 ਤੋਂ ਵੀ ਪਹਿਲਾਂ ਦੀ ਕਿਤੇ ਬਣੀ ਹੋਣੀ ਆ, ਪਤਾ ਨਹੀਂ।
ਲਾਉਣੀ ਅਗਲੇ ਸਾਲ, ਅਗਲੇ ਸਾਲ ਰੋਡ ਦੂਸਰੀ ਗੱਲ ਤੇ ਰਹਿਣ ਪਿੰਡ ਆਪਣਾ ਗੋਲ ਰਹਿਣ, ਅਗਲੇ ਸਾਲ ਗੋਲ ਦੇ ਰਹਿਣ।
ਇਹ ਕਹਿੰਦੇ ਬਾਦਲ ਬਣ। ਚਲ ਕੋਈ ਨਹੀਂ, ਮੈਂ ਕਰੂੰ ਅਗਲਾ।
ਚੌਧਰੀ ਸਾਹਿਬ ਹਾਂ ਕਰੂਗਾ ਕਹਿੰਦੇ ਕਦੇ ਆ, ਠੀਕ ਹੈ।
ਚਲੋ ਚਲੋ।
2 ਮਿੰਟ ਵਾਸਤੇ ਸਾਬਕਾ ਸਰਪੰਚ ਸਰਦਾਰ ਕਰਨੈਲ ਸਿੰਘ ਜੀ, ਵਿਚਾਰ ਸੁਣੋ।
ਅੱਜ ਵੀ ਬਹੁਤ ਖੁਸ਼ੀ ਦਾ ਮਾਹੌਲ ਹੈ ਕਿਉਂਕਿ ਚੌਧਰੀ ਸਾਹਿਬ ਆਪਾਂ ਦੇ ਵਿੱਚ ਬੈਠੇ ਆ ਔਰ ਆਪਾਂ ਨੂੰ ਇਹ ਫਖਰ ਹੁੰਦਾ ਹਰ ਵੇਲੇ ਕਿ ਸਾਡੇ ਪਿੰਡ ਦੇ MP, MLA ਸਾਡੇ ਘਰ ਦੇ ਆ, ਤੇ ਜਦੋਂ ਘਰ ਦਾ ਹੋਵੇ ਤਾਂ ਉਹ ਸੀਰਨੀ ਵੀ ਆਪਣੇ ਆਪ ਨੂੰ ਮੁੜ ਮੁੜ ਵੰਡਦਾ ਹੁੰਦਾ, ਸਾਨੂੰ ਇਹ ਯਾਦ ਰਹਿੰਦਾ।
ਨਹੀਂ, ਇਦਾਂ ਹੀ ਹੁੰਦੀ ਆ। ਉਹ ਫਿਰ ਜਿੱਥੇ ਹੱਥ ਟਿਕਦਾ ਹੁੰਦਾ ਨਾ, ਆਪਣਾ ਆਦਮੀ ਦੇਖ ਲੈਂਦਾ ਪਹਿਲਾਂ, ਉੱਥੇ ਬਣਦਾ ਹੁੰਦਾ। ਸੋ ਸਾਨੂੰ ਇਹ ਫਖਰ ਹੈ ਇਸ ਗੱਲ ਦਾ ਕਿ ਜ਼ਰੂਰ ਜੋ ਕੁਝ ਵੀ ਰਾਮ ਰਤਨ ਨੇ ਕਿਹਾ ਜਾਂ ਹੋਰ ਵੀ, 2 ਮਿੰਟ ਲਈ ਸਾਰੀ ਪਰਿਆ ਦਾ ਇਹ ਬੇਨਤੀ ਆ ਚੌਧਰੀ ਸਾਹਿਬ ਅੱਗੇ ਕਿ ਦੋਨੇ ਪੁਆਇੰਟ ਦੇਖਣੇ ਆ। ਸਕੂਲ ਦੇ ਵਿੱਚ ਬੱਚੇ ਜਾਂਦੇ, ਮੇਰੇ ਖਿਆਲ ਉਹਨਾਂ ਇੱਟਾਂ 'ਚ ਸੱਪ ਵੀ ਹੋਣੇ ਰੋੜਿਆਂ 'ਚ।
ਬਹੁਤ ਸਕੂਲ ਦਾ ਬੁਰਾ ਹਾਲ ਹੈ।
ਲੰਘਦੇ ਕਾਰ ਤੇ ਆਪਾਂ ਦੇਖ ਲੈਣਾ, ਰੁਕਣਾ ਇੱਕ ਨਹੀਂ, ਇੱਕ ਉਹ ਪੁਲ ਜ਼ਰੂਰ ਸਾਡੇ ਪਿੰਡ ਦੀ ਜਿਹੜੀ ਤੇ ਆ। ਬਾਕੀ ਅਸੀਂ ਤਾਂ ਇਹ ਕੁਛ ਹੀ ਕਹਿਣਾ ਵੀ ਪੰਡਤ ਜੀ ਆਇਆ, ਉਹਨ ਕਿਹਾ ਆਏ ਤੇ ਕੀ ਦੇਵੋਗੇ, ਤੇ ਜੇ ਮੈਂ ਤੁਹਾਡੇ ਜਾਊਂਗਾ ਤਾਂ ਫੇਰ ਕੀ ਦੇਵੋਗੇ? ਸਾਡਾ ਤਾਂ ਸਦਾ ਹੀ ਇਹ ਰਹਿਣਾ। ਨਹੀਂ, ਗੱਲ ਠੀਕ ਆ, ਪਿੰਡ ਵਾਲਿਆਂ ਦੀ ਗੱਲ ਬਹੁਤ ਫਖਰ ਵਾਲੀ ਗੱਲ ਹੈ ਕਿ ਅੱਜ ਤੁਸੀਂ ਆਏ ਆ। ਇਹ ਜਿਹੜੀ ਗੱਲ ਸਾਡੀ ਆ, ਉਦਣ ਵੀ ਇੱਕ ਦਿਨ ਸਾਡੀ ਮੁਲਾਕਾਤ ਹੋਈ ਸੀ, ਉਦਣ ਵੀ ਵਿਚਾਰਾਂ ਹੋਈਆਂ ਸੀ। ਇੱਥੇ ਕਮਲਜੀਤ ਕੇ ਲਾਲੀ ਕੇ ਵਿਆਹ ਸੀਗਾ ਉਹਦੇ ਭਤੀਜੇ ਦਾ, ਪਾਰਟੀ ਦੇ ਚੌਧਰੀ ਸਾਹਿਬ ਸੀ, ਬਰਾੜ ਸਾਹਿਬ ਸੀ, ਸਾਰੇ ਜਣੇ ਸੀਗੇ। ਉਦਣ ਵੀ ਸ਼ਾਮ ਨੂੰ ਵਿਚਾਰਾਂ ਹੋਈਆਂ, ਇਹਨੇ ਕਿਹਾ ਜਿਹੜੀ ਵੀ ਕੋਈ ਕਮੀ ਪੇਸ਼ੀ ਹੈਗੀ ਆ ਉਹ ਅਸੀਂ ਜ਼ਰੂਰ ਪੂਰੀ ਕਰਾਂਗੇ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਗੱਲ ਦਾ।
ਪੈਨਸ਼ਨ ਬਾਰੇ ਦੱਸ, ਪੈਨਸ਼ਨ ਬਾਰੇ ਮਾੜਾ ਜਿਹਾ ਦੱਸ।
ਇੱਕ ਆ ਬੇਨਤੀਆਂ ਜੀ ਕਿ ਪੈਨਸ਼ਨਾਂ ਆਈਆਂ, ਕੁਛ ਕੁਛ ਆ ਸੂਰਤਾਂ ਬੈਠੀਆਂ ਜਿਨ੍ਹਾਂ ਦੀਆਂ ਪੈਨਸ਼ਨਾਂ ਨਹੀਂ ਆਈਆਂ,
ਬਹੁਤ ਪੈਨਸ਼ਨ ਆਈਆਂ ਹੀ ਆ। ਹਾਂਜੀ, ਇਹਨਾਂ ਦੀ ਆਈ 11 13 ਮਹੀਨੇ ਲੋਕਾਂ ਦੇ ਇਹਨਾਂ ਨੂੰ ਮਿਲੀ ਹੈ ਪੈਨਸ਼ਨ।
ਮਿਲ ਗਈਆਂ, ਇਹਨਾਂ ਨੂੰ ਮਿਲਣੀਆਂ ਬਹੁਤ ਜ਼ਰੂਰੀ ਆ।
ਨਾ ਸਰਕਾਰ ਨੂੰ ਕਹਿੰਦੇ ਜੀ ਸਾਡੇ ਪੈਸੇ ਜਿੰਨੇ ਪੈਸੇ ਆਉਂਦੇ ਸੀ ਉਹਨੇ ਭੇਜ ਦਿੰਦੇ।
ਜੇ ਸਾਰੇ ਪਿੰਡ ਦੀਆਂ 50 ਬੰਦਿਆਂ ਨੂੰ ਮਿਲਦੀ ਆ, ਜੇ 11 ਮਹੀਨਿਆਂ ਦੀ ਮਿਲਦੀ ਆ, ਤਾਂ 9 ਮਹੀਨਿਆਂ ਦੀ ਸਾਰਿਆਂ ਨੂੰ ਮਿਲ ਜਾਣੀ ਚਾਹੀਦੀ, ਜਿਹੜੇ 10 ਰਹਿ ਗਏ ਉਹ ਵੀ।
ਇੱਕ ਬੰਦੇ ਨੂੰ 11 ਮਹੀਨੇ ਮਿਲਦੀ, ਇੱਕ 8 ਮਹੀਨੇ ਨਹੀਂ ਮਿਲਦੀ। ਉਹ 11 ਮਹੀਨੇ ਨਾ ਭੇਜਦੇ, 8 ਮਹੀਨੇ ਭੇਜ ਦਿੰਦੇ।
ਇਹ ਤੁਸੀਂ ਹੁਣ ਰਿਕਮੈਂਡ ਕਰਕੇ, ਰਿਕਮੈਂਡ ਕਰਕੇ ਇਹਨਾਂ ਬਾਰੇ ਜ਼ਰੂਰ ਵਿਚਾਰ ਕਰਕੇ, ਤੇ ਇਹ ਸਾਡਾ ਕੰਮ ਬਹੁਤ ਜ਼ਰੂਰੀ ਆ, ਇਹ ਕਰਨਾ ਬਹੁਤ ਜ਼ਰੂਰੀ ਆ।
ਸਰਕਾਰ ਤੇ ਮੈਂ ਕਿਹਾ ਰੌਲਾ ਪਾਉਂਦਾ ਵੀ ਵਿਚਾਰ ਕਰਾਂਗੇ ਉਹਦਾ ਫੜ ਕੇ ਪ੍ਰੋਬਲਮ।
ਸੋ ਬਾਰ-ਬਾਰ ਸਾਡੀ ਇਹ ਬੇਨਤੀ ਇੰਨੀ ਕੁ ਆ ਕਿ ਆਪਾਂ ਬਹੁਤ ਹੀ ਆਸਾਂ ਹੁੰਦੀਆਂ। ਬਾਦਲ ਸਾਹਿਬ ਨੇ ਉਸ ਰੇਤਾ ਨੂੰ ਸੋਨਾ ਹੀ ਬਣਾ ਦਿੱਤਾ ਜੇ ਉਹ ਪੰਜਾਬ ਦੇ ਚੀਫ ਮਿਨਿਸਟਰ ਸੀ। ਭਾਵੇਂ ਉਹ ਗੁਰਦੁਆਰਿਆਂ ਦਾ ਲੈ ਗਿਆ ਤਾਂ ਭਾਵੇਂ ਪੰਜਾਬ ਦਾ ਸਾਰਾ ਪੈਸਾ ਉੱਥੇ ਲਾਤਾ, ਠੀਕ ਹੈ। ਤੇ ਤੁਸੀਂ ਇੱਕ ਆਪਣਾ 500 ਪਿੰਡ ਤੁਹਾਡੇ ਕੋਲ ਆ, ਇੱਕ jaitewali ਟੌਪ ਤੇ ਪਿੰਡ ਆ ਜਿਹੜਾ ਤੁਹਾਡਾ ਆਪਣਾ। ਅਸੀਂ ਤਾਂ ਇਹੀ ਵਾਰ-ਵਾਰ ਕਹੀ ਜਾ। ਹਾਂ, ਫੇਰ ਦੂਸਰੀ ਗੱਲ ਆ, ਅਸੀਂ ਕਿਸੇ ਪਾਸੇ ਦੇ ਵੀ ਨਹੀਂ। ਜੇ ਇਹਨਾਂ ਵੀ ਗੱਲ ਕਰੋ, ਉਹ ਕਹਿੰਦਾ ਜੀ ਸਾਰੇ ਕਾਂਗਰਸੀਏ ਆ, ਤੁਸੀਂ ਤਾਂ ਕਾਂਗਰਸ ਦੇ ਆ, ਤੁਹਾਨੂੰ ਤਾਂ ਕਾਂਗਰਸ ਨੇ ਦੇਣਾ ਨਾ, ਸਾਨੂੰ ਬਾਦਲ ਦੇਵੇ ਤਾਂ ਨਾ ਕਾਂਗਰਸ ਦੇਵੇ, ਫਿਰ ਅਸੀਂ ਕਿੱਥੇ ਜਾਈਏ ਵੇ? ਤੇ ਇਸ ਕਰਕੇ ਅਸੀਂ ਬਾਰ-ਬਾਰ ਇੱਥੇ ਹੀ ਰੋਣਾ। ਤਾਂ ਇਹ ਤੁਸੀਂ ਸਾਡੇ ਸਰਪੰਚ ਦੀਆਂ ਮੰਗਾਂ ਮੰਨ ਲੈਣੀਆਂ, ਤਾਂ ਇੰਨੀ ਕੁ ਸਾਡੀ ਬੇਨਤੀ ਆ।
ਇੱਦਾਂ ਨਾ ਕਰੋ।
ਹੁਣ ਆਪਾਂ ਜਲ ਪਾਣੀ ਛਕਣਾ ਆ। ਇੱਕ ਚੈੱਕ ਆਇਆ ਹੈ ਇਹ ਸੜਕ ਦਾ, ਇਹ ਹੁਣ ਨਗਰ ਨਿਵਾਸੀਆਂ ਨੂੰ ਇਹਨਾਂ ਨੇ ਹੈਂਡਓਵਰ ਕਰ ਦੇਣਾ ਹੈ।
2 ਮਿੰਟ ਵਿਚਾਰ ਸੁਣਨੀ ਚਾਹੁੰਦੇ।
ਅੱਜ ਮੈਂ ਤੁਹਾਨੂੰ ਮੁਬਾਰਕਬਾਦ ਦਿੰਦਾ ਕਿ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਆਇਆ ਤਾਂ ਮੈਂ ਬਹੁਤ ਦਫਾ ਇੱਥੇ ਡੇਰੇ 'ਚ, ਪਰ ਅੱਜ ਡਿਵੈਲਪਮੈਂਟ ਦੇ ਕੰਮ ਵਾਸਤੇ ਅੱਜ ਮੈਂ ਪਹਿਲੀ ਦਫਾ ਤੁਹਾਡੇ ਗਲੀਆਂ ਨਾਲੀਆਂ ਦਾ ਨੀਂਹ ਪੱਥਰ ਰੱਖਿਆ ਔਰ ਐਮਪੀ ਲੈਡ ਫੰਡ ਜਿਹੜਾ ਕਿ ਤੁਹਾਡੀ ਬਦੌਲਤ ਮੈਨੂੰ ਮਿਲਿਆ, ਉਸ ਫੰਡ 'ਚੋਂ ਮੈਂ ਅੱਜ ਪੈਸੇ ਲੈ ਕੇ 3 ਲੱਖ ਰੁਪਈਆ ਇੱਥੇ ਲੈ ਕੇ ਤੁਹਾਡੇ ਵਾਸਤੇ ਮੈਂ ਪੈਸੇ।
ਬਹੁਤ ਸਾਰੀਆਂ ਗੱਲਾਂ ਅਕਸਰ ਸਾਬਕਾ ਸਰਪੰਚ ਸਾਹਿਬ ਨੇ ਗੱਲਾਂ ਕੀਤੀਆਂ ਔਰ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਕਿ ਦੋ ਦਫਾ ਬੇਅੰਤ ਸਿੰਘ ਜੀ ਦੀ ਸਰਕਾਰ ਬਣੀ, ਬੇਅੰਤ ਸਿੰਘ ਦਾ ਹਲਕਾ ਰਿਹਾ ਹੈ, ਫਿਰ ਦੁਬਾਰਾ ਕੈਪਟਨ ਅਮਰਿੰਦਰ ਸਿੰਘ ਦੀ ਬਣੀ। ਇਹਨਾਂ ਦੋਨਾਂ ਹੀ 5-5 ਸਾਲ ਵਿੱਚ ਪੰਜਾਬ ਵਿੱਚ ਅਸੀਂ ਵੱਡਾ ਜਿਹੜਾ ਇੱਕ ਦੌਰ ਵਿਕਾਸ ਦਾ ਆਰੰਭਿਆ, ਇੱਕ ਕ੍ਰਾਂਤੀ ਲਿਆਂਦੀ ਵਿਕਾਸ, ਜਿਹਦੇ ਵਿੱਚ ਪਿੰਡਾਂ ਦਾ ਸੁਧਾਰ, ਗਲੀਆਂ ਨਾਲੀਆਂ, ਪਿੰਡਾਂ 'ਚ ਪਾਣੀ ਦਾ ਪ੍ਰਬੰਧ, ਫਿਰਨੀਆਂ, ਟਾਇਲਟਸ, ਇਹ ਸਾਰੇ ਕੰਪੋਨੈਂਟਸ ਜਿਹੜੇ ਔਰ ਜਿਹੜੀ ਸਮਾਜ ਭਲਾਈ ਦੇ ਕੰਮ ਹੈ ਉਹ ਵੀ ਅਸੀਂ ਬਹੁਤ ਜ਼ੋਰ ਨਾਲ ਕੀਤੇ, ਜਿਹਦੇ ਵਿੱਚ 450 ਕਰੋੜ ਰੁਪਈਏ ਦਾ ਇੱਕ ਡੈਡੀਕੇਟਿਡ ਫੰਡ ਬਣਾਇਆ। ਮੈਂ ਖੁਦ ਪੈਨਸ਼ਨਾਂ ਦਾ ਮੰਤਰੀ ਬਣਿਆ ਕੈਪਟਨ ਅਮਰਿੰਦਰ ਦੀ ਸਰਕਾਰ 'ਚ, ਔਰ ਅਸੀਂ ਉਹ ਫੰਡ ਜਿਹੜਾ ਰੱਖਿਆ ਸਿਰਫ ਤੇ ਸਿਰਫ ਪੈਨਸ਼ਨਾਂ ਔਰ ਸ਼ਡਿਊਲਡ ਕਾਸਟ ਬੱਚਿਆਂ ਦੀਆਂ ਜਿਹੜੀਆਂ ਕਿਤਾਬਾਂ ਔਰ ਸ਼ਗਨ ਸਕੀਮ ਵਾਸਤੇ, ਔਰ 5 ਸਾਲ ਨਿਰਵਿਘਨ ਅਸੀਂ ਪੈਨਸ਼ਨ ਭੇਜਦੇ ਰਹੇ ਪਿੰਡਾਂ ਵਿੱਚ, ਕੋਈ ਵੀ ਮਹੀਨਾ ਟੁੱਟਿਆ ਨਹੀਂ। ਤੁਸੀਂ ਵੀ ਤੁਸੀਂ ਆਪ ਸਰਪੰਚ ਰਹੇ। ਪਰ ਅੱਜ ਦੁੱਖ ਦੀ ਗੱਲ ਹੈ ਕਿ ਪਿਛਲੇ 9 ਸਾਲਾਂ 'ਚ ਜਿਹੜਾ ਵਿਕਾਸ ਜਿੱਥੇ ਛੱਡ ਗਿਆ ਸੀ ਉੱਥੇ ਰਹਿ ਗਿਆ। ਔਰ ਆ ਪੈਨਸ਼ਨਾਂ ਜਿੱਦਾਂ ਬੀਬੀਆਂ ਸਾਹਮਣੇ ਬੈਠੀਆਂ, 11-11 ਮਹੀਨੇ, 10-10 ਮਹੀਨੇ ਪੈਨਸ਼ਨਾਂ ਇਹਨਾਂ ਨੂੰ ਮਿਲ ਨਹੀਂ ਰਹੀਆਂ, ਔਰ ਇਹ ਮੈਂ ਸਮਝਦਾ ਦੁੱਖ ਦੀ ਗੱਲ ਹੈ। ਇਹ ਕਿਉਂ ਹੋਇਆ ਕਿ ਦੋ ਵਾਰੀ ਪੰਜਾਬ ਸੂਬੇ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਤਾਂ ਭਾਰਤੀ ਜਨਤਾ ਪਾਰਟੀ ਸਰਕਾਰ ਬਣਾਤੀ, ਜਿਨ੍ਹਾਂ ਦੋਨਾਂ ਪਾਰਟੀਆਂ ਦੀ ਸੋਚ ਗਰੀਬ ਪੱਖੀ ਸੋਚ ਨਹੀਂ ਗੀ, ਕਿਸਾਨ ਪੱਖੀ ਸੋਚ ਨਹੀਂ ਗੀ। ਇਹ ਜਿਹੜੀ ਸੋਚ ਹੈ ਉਹ ਸਿਰਫ ਤੇ ਸਿਰਫ ਕਾਂਗਰਸ ਪਾਰਟੀ। ਸੋ ਇਹ ਸਾਰੇ ਬਹੁਤ ਸਾਰੇ ਮਸਲੇ ਤੁਹਾਡੇ, ਜਿੱਦਾਂ ਰਾਮ ਰਤਨ ਨੇ ਕਿਹਾ ਕਿ ਇਹ ਸੂਬਾ ਸਰਕਾਰ ਦੇ ਅਧਿਕਾਰ ਖੇਤਰ ਵਿੱਚ ਆਉਂਦੇ, ਪਰ ਫਿਰ ਵੀ ਅਸੀਂ ਤੁਹਾਡੇ ਇਹਨਾਂ ਮਸਲਿਆਂ ਦੇ ਵਾਸਤੇ sangharsh ਕਰਾਂਗੇ। ਮੈਂ ਜਿਹੜੀਆਂ ਬੀਬੀਆਂ ਦੇ ਆ ਪੈਨਸ਼ਨਾਂ ਦੇ ਫਾਰਮ ਦਿੱਤੇ ਆ, ਮੈਂ ADC ਦੇ ਨਾਲ ਗੱਲ ਕਰਾਂਗਾ। ਤੁਸੀਂ ਸਰਪੰਚ ਸਾਹਿਬ, ਤੁਸੀਂ ਮੇਰੇ ਦਫ਼ਤਰ ਆ ਜਿਓ ਸਵੇਰੇ, ਆ ਸਾਰਾ ਕੁਝ ਲੈ ਕੇ। ਮੈਂ ADC development ਨਾਲ ਗੱਲ ਕਰਾਂਗਾ, ਤੁਸੀਂ ਉੱਥੇ ਜਾਇਓ ਔਰ ਉਹਨਾਂ ਦਾ ਪੜਤਾਲ ਕਰਾਂਗੇ ਵੀ ਕਿਉਂ ਨਹੀਂ ਇਹ ਮਿਲੀਆਂ, ਤੇ ਜੇ ਨਹੀਂ ਮਿਲੀਆਂ ਤਾਂ ਇਹਨਾਂ ਨੂੰ ਫੌਰੀ ਤੌਰ ਤੇ ਦਿਓ। ਇਹ ਕੱਲ੍ਹ ਹੀ ਮੈਂ ਤੁਹਾਡੀ ਗੱਲ
ਬਹੁਤ ਮਿਹਰਬਾਨੀ।
ਪ੍ਰਸ਼ਾਸਨ ਨਾਲ ਗੱਲ ਕਰਾਂਗਾ। ਤੁਸੀਂ ਮੈਨੂੰ ਕਿਹਾ ਕਿ ਇਹ ਮੇਰਾ ਪਿੰਡ ਠੀਕ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਮੇਰਾ ਪਿੰਡ ਹੈ। ਔਰ ਤਰਸੇਮ ਸਿੰਘ ਨੇ ਬਾਦਲ ਦੀ ਉਦਾਹਰਨ ਦਿੱਤੀ, ਇਹ ਕਹਿੰਦਾ ਵੀ ਤੁਸੀਂ ਬਾਦਲ ਬਣੋ। ਮੈਂ ਇਸ ਕੰਮ ਵਾਸਤੇ ਤਾਂ ਬਾਦਲ ਬਣ ਜਾਊ, ਪਰ ਜੋ ਬਾਦਲ ਕੰਮ ਕਰਦਾ ਹੋਰ ਜੋ ਹੋਰ ਕੰਮ ਕਰ ਰਿਹਾ ਕਿ ਉੱਥੇ ਨਾ ਇੱਥੇ ਸਾਡਾ ਗੁਰੂ ਗ੍ਰੰਥ ਸਾਹਿਬ ਮਹਿਫੂਜ਼ ਹੈ, ਨਾ ਇੱਥੇ ਨੌਜਵਾਨ ਪੀੜ੍ਹੀ ਮੂਰ ਹੈ ਕਿ ਸਾਰਿਆਂ ਨੂੰ ਨੌਕਰੀਆਂ ਤਾਂ ਕੀ ਦੇਣੀਆਂ, ਦਸਤਕਾਰੀ ਇੱਥੇ ਹੱਥ ਕੀ ਬਣਾਉਣੇ, ਉਹਨਾਂ ਦੇ ਮੂੰਹ ਚਿੱਟਾ ਪਾਤਾ।
ਤੁਸੀਂ ਆਪਣੇ ਪਿੰਡ ਲੈ ਕੇ ਆਓ ਸਾਰਾ ਕੁਝ।
ਇਹ ਬਾਦਲ ਦਾ ਕੰਮ ਹੈ, ਹੈ ਜੀ। ਔਰ ਜਿਹੜੀ ਰੇਤਾ ਉਹ ਖੰਡ ਦੇ ਪਏ ਬਾਬੇ ਦਿੱਤੀ, ਸੋ ਉਹ ਬਾਦਲ ਤਾਂ ਨਹੀਂ ਬਣਨਾ।
ਨਹੀਂ, ਉਹ ਅਸੀਂ ਵਿਕਾਸ ਦੀ ਗੱਲ ਕਰਦੇ, ਉਹ ਆਪਣੇ ਪਿੰਡ ਲੈ ਕੇ ਜਿਹੜਾ ਤੁਸੀਂ ਆਪਣੇ ਪਿੰਡ ਲੈ ਕੇ ਆਓ।
ਪਰ ਮੈਂ ਵਿਕਾਸ ਦੇ ਤੌਰ ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਆ ਤੁਸੀਂ ਇੱਕ ਪਾਣੀ ਦਾ ਨਿਕਾਸ
ਸਹੀ ਗੱਲ ਆ।
ਹਾਂਜੀ,
ਦੀ ਗੱਲ ਕੀਤੀ, ਇਹਦਾ ਪ੍ਰੋਜੈਕਟ ਬਣਾ ਲਓ।
ਠੀਕ ਹੈ,
ਠੀਕ ਹੈ ਜੀ,
ਇੱਕ ਤੁਸੀਂ ਸ਼ਮਸ਼ਾਨ ਘਾਟ ਕਹੇ, ਉਹਦਾ ਪ੍ਰੋਜੈਕਟ
ਠੀਕ ਹੈ ਜੀ,
ਮਿਹਰਬਾਨੀ ਹੈ ਜੀ,
ਉਹ ਬਣਾ ਲਓ।
ਠੀਕ ਹੈ ਜੀ।
ਬਹੁਤ ਮਿਹਰਬਾਨੀ।
ਔਰ ਇੱਕ ਤੁਸੀਂ ਜਿਹੜੀ ਆ ਮੈਨੂੰ ਲਿਖ ਕੇ ਦਿਓ, ਜਿਹੜੀ ਪੁਲੀ ਬਣਨ ਵਾਲੀ ਰੇਲਵੇ ਦੀ,
ਰੇਲਵੇ ਦਾ।
ਹਾਂਜੀ, ਠੀਕ ਠੀਕ ਹੈ ਜੀ।
ਜਿਹੜੀ ਉਹਨਾਂ ਦੇ ਹਿੱਸੇ ਦੀ ਸੜਕ ਹੈ, ਉਹ ਵੀ ਲਿਖ ਕੇ ਦਿਓ। ਉਹ ਵੀ ਕੱਲ੍ਹ ਹੀ ਉਹਦੀ ਚਿੱਠੀ ਮੈਂ DRM Anuj Kumar ਨੂੰ ਲਿਖੂੰਗਾ।
ਕੱਲ੍ਹ ਸਵੇਰੇ ਮੈਂ ਆ ਜਾਂਦਾ ਜੀ। ਠੀਕ ਹੈ ਜੀ,
ਜੇ ਉੱਥੇ ਜਾਣਾ ਵੀ ਪਿਆ ਤਾਂ ਤੁਸੀਂ ਜਾਇਓ ਉੱਥੇ ਫਿਰੋਜ਼ਪੁਰ, ਮੈਂ ਉਹਨੂੰ ਟੈਲੀਫੋਨ ਕਰ ਦਊਂਗਾ।
ਬਿਲਕੁਲ ਜ਼ਰੂਰ ਜਾਵਾਂਗੇ ਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਉਹ ਵੀ ਆਪਾਂ ਕਰਾਂਗੇ। ਔਰ ਆਹ ਜਿਹੜੇ ਦੋ ਕੰਮ ਹੈ ਜਿਹੜੇ, ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਇੱਕ ਇੱਕ ਕਰਕੇ ਦੋਨੋਂ ਹੀ ਮੈਂ ਹੀ ਆਪਣੇ ਫੰਡ ਬਣਾਉਂਗਾ।
ਠੀਕ ਹੈ ਜੀ,
ਬਾਦਲ ਕੋਲ ਜਾਣ ਦੀ ਜ਼ਰੂਰਤ ਨਹੀਂ, ਨਾ ਟੀਨੂ ਕੋਲ ਜਾਣ ਦੀ ਜ਼ਰੂਰਤ ਨਹੀਂ।
ਠੀਕ ਹੈ
ਇਹ ਮੈਂ ਬਣਾਉਂਗਾ ਤੁਹਾਡਾ ਪਾਣੀ ਵਾਲਾ ਨਿਕਾਸ ਵੀ ਔਰ ਜਿਹੜੀ ਤੁਹਾਡੇ ਸ਼ਮਸ਼ਾਨ ਘਾਟ ਵਾਲਾ ਕੰਮ
ਹਾਂਜੀ।
ਮੇਰਾ ਵੀ ਇੱਕ ਰਹਿੰਦਾ ਜੀ 2 ਲੱਖ ਵਾਲਾ,
ਹੈ।
ਉਹ ਜਿਹੜਾ ਜਗਵੀਰ ਬਰਾੜ ਜੀ ਅਨਾਉਂਸ ਕਰ ਗਏ ਸੀਗੇ,
ਉਹ ਬਾਬਾ ਜੀ ਬੰਦਾ ਬਾਬਾ ਜੀ
ਕਿਹੜਾ
ਜਗਵੀਰ ਬਰਾੜ ਜੀ ਅਨਾਉਂਸ ਕਰ ਗਏ ਸੀਗੇ ਬਾਬਾ ਜੀਵਨ ਦਾਸ ਦੇ ਸਪੋਰਟਸ ਕਲੱਬ ਵਾਸਤੇ ਕਮਰਾ
ਸਪੋਰਟਸ ਕਲੱਬ,
ਆ, ਉਹ ਬਾਬਾ ਜੀ ਬੰਦਾ
ਬਣਾਉਣ ਵਾਸਤੇ ਕਹ ਗਏ ਕਿ ਬਾਬਾ ਜੀਵਨ ਦਾਸ ਜੀ।
ਉਹ ਵੀ ਮੈਂ ਹੀ ਬਣਾਉਂਗਾ।
ਹਾਂਜੀ
ਇਹ ਤਿੰਨੋਂ ਕੰਮ ਮੇਰੇ ਤੇ ਛੱਡ ਦਿਓ,
ਹਾਂਜੀ,
ਠੀਕ ਹੈ, ਠੀਕ
ਕਿਉਂਕਿ ਮੈਂ ਮੈਂਬਰ ਪਾਰਲੀਮੈਂਟ ਨੇ, ਤੁਸੀਂ ਆ ਜਿੰਨੇ ਵੀ ਜਦੋਂ ਤੁਹਾਡੇ ਪਿੰਡ 'ਚ ਤੁਸੀਂ ਇੱਕ ਇੱਕ ਬੰਦੇ ਜਿੰਨੇ ਬੈਠੇ, ਤੁਸੀਂ ਮੈਂਬਰ ਪਾਰਲੀਮੈਂਟ ਹੈ। ਹਾਂਜੀ, ਇਹਨਾਂ ਦਾ ਸਵੇਰੇ ਤੁਸੀਂ ਆ ਜਾਓ।
ਠੀਕ ਹੈ ਜੀ, ਸਵੇਰੇ ਆ ਜਾਓ।
ਪਰ ਗਾਂਹ ਮੇਰੀ ਬੇਨਤੀ ਹੈ ਕਿ ਆ ਜਿੰਨੇ ਜ਼ੁਲਮ ਹੋਏ ਆ 9 ਸਾਲ 10 ਸਾਲ ਆ, ਬੀਬੀਆਂ ਬੈਠੀਆਂ ਹੱਥ ਫੜੀ, ਇਹਨਾਂ ਨੂੰ ਪੈਨਸ਼ਨ ਨਹੀਂ ਮਿਲ ਰਹੀ। ਇਹਨਾਂ ਜ਼ੁਲਮਾਂ ਤੋਂ ਤਾਂ ਛੁਟਕਾਰਾ ਹੋਊਗਾ ਜੇ ਇਹਨਾਂ ਨੂੰ ਆਪਾਂ ਮੱਥਾ ਟੇਕਾਂਗੇ। ਦੇਖੋ, ਬਾਦਲ ਕਿਆਂ ਨੂੰ ਤਾਂ BJP ਵਾਲਿਆਂ ਨੂੰ ਔਰ BSP ਵਾਲਿਆਂ ਨੂੰ, ਕਿਉਂਕਿ ਉਹਨਾਂ ਨੂੰ ਵੀ ਬਹੁਤ ਸਾਰੇ ਆਪਣੇ ਸਮਝਦੇ ਆ ਵੀ ਇਹਨਾਂ ਨੂੰ ਵੋਟ ਪਾ ਦਈਏ, ਉਹ ਅਸਲ ਵਿੱਚ ਉਹਨਾਂ ਦੇ ਡੱਬੇ ਚਲ ਜਾਂਦੀ ਹੈ। ਫਾਇਦਾ ਉਹਨਾਂ ਨੂੰ ਵੀ ਬਹੁਜਨ ਸਮਾਜ ਦਾ ਜਿਹੜਾ ਵੋਟ ਹੈ ਉਹਦਾ ਫਾਇਦਾ ਅਕਾਲੀ ਦਲ ਨੂੰ ਹੋ ਜਾਂਦਾ। ਸੋ ਉਹ 'ਤੇ ਵੀ ਮਿਹਰ ਕਰੋ ਔਰ ਅਗਲੀ ਸਰਕਾਰ ਬਣਾ ਦਿਓ, ਇੱਕ ਨਵੀਂ ਨੁਹਾਰ ਲਿਆ ਦਾਂਗੇ ਪੰਜਾਬ ਦੇ ਵਿੱਚ, ਐਨ ਸਾਰਾ ਕੁਝ ਠੀਕ ਕਰ ਦਾਂਗੇ, ਦਰੁਸਤ ਕਰ ਦਾਂਗੇ ਔਰ ਨੁਹਾਰ ਬਦਲ ਦਾਂਗੇ ਪੰਜਾਬ ਦੀ। ਬਹੁਤ ਬਹੁਤ ਤੁਹਾਡਾ ਆ ਲਓ,
ਨੂੰ ਕਰੋ ਬਸ ਇੱਕ ਨੂੰ
ਬਸ
ਫੋਟੋ ਵੱਲ ਨੂੰ ਕਰਦੇ ਉਹਦੀ ਏਦਾਂ ਹੀ।
ਆ ਲਓ, ਫਿਰ ਖਿੱਚ ਲਓ।
ਗੌਰਵ,
ਅਸਲੀ ਹੈ, ਇੰਨੇ ਲਾਗੇ ਤੋਂ ਖਿੱਚਦਾ।
ਤੁਸੀਂ ਏਦਾਂ ਕਰੋ ਜੀ।
ਲਓ ਜੀ,
ਆ ਲੈ।
ਲਓ ਜੀ, ਧੰਨਵਾਦ।
ਨਾਲ ਕੋਈ ਹੈ?
ਉਹ ਕਰਨ ਪ੍ਰਧਾਨ ਹੈ ਯੂਥ।
ਬੁਲਾਓ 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 ਉਹਨਾਂ ਨਾਲ।
ਚਲੋ ਆ ਦੀਪਕ ਜੀ ਨੂੰ ਦਿਓ, ਇੱਕ ਮਿੰਟ ਮੋਹਨ ਲਾਲ ਜੀ ਨੂੰ।
ਫੜਾਓ ਚੌਧਰੀ ਸਾਹਿਬ ਕੋਲ ਦਵਾਓ ਯਾਰ, ਰੁਕ ਕੇ ਫੜਾ ਦੇ ਉਹਨੂੰ।
ਆਹ ਜੀ ਮੋਹਨ ਲਾਲ, ਮੋਹਨ ਲਾਲ ਜੀ ਤੁਸੀਂ ਰੱਖ ਲਓ।
ਤੇ ਚੌਧਰੀ ਸਾਹਿਬ ਇੱਕ ਮਿੰਟ ਇੱਦਾਂ ਜੀ।
ਤੁਸੀਂ ਤਾਂ ਸਹੀ ਮੈਂ ਮੋਹਰ ਲਾਉਣੀ ਹੈ, ਮੋਹਰ ਤਾਂ ਤੁਹਾਡੀ
ਦੀਪਕ ਜੀ ਆਵੋ, ਦੀਪਕ ਭਾਜੀ ਆ ਜਾਓ ਤੁਸੀਂ ਵੀ।
ਦੀਪਕ ਆ ਜਾ ਬਾਈ।
ਫੋਟੋ ਲੱਗਣ ਤੇ ਲੱਗਣੀ ਵੀ ਕਾਂਗਰਸ ਪਾਰਟੀ ਦੇ ਪੈਸੇ ਆ ਗਏ।
ਹਾਂਜੀ ਬਿਲਕੁਲ, ਹਾਂਜੀ ਹਾਂਜੀ ਬਿਲਕੁਲ ਜੀ।
ਆ ਰੱਖ
ਆਓ ਦੀਪਕ ਭਾਜੀ,
ਇੱਕ ਮਿੰਟ ਆ ਗਏ।
ਬਾਤ।
ਇੱਧਰ ਦੇਖਿਓ ਜੀ ਸਾਹਿਬ ਸਾਹਮਣੇ। ਠੀਕ ਹੈ।
ਆ ਜਾਓ ਦੀਪਕ ਜੀ। ਹੋਰ ਤਾਂ ਡਰਾਈਵਰ ਨੇ ਆ ਜਾਓ, ਇੱਧਰ ਭਾਜੀ ਸਾਹਿਬ ਨੂੰ ਲਾ ਜੀ ਨੂੰ
ਚਲੋ ਡਰਾਈਵਰ
ਆ ਜਾਓ ਜੀ, ਮੈਂ ਕਿਹਾ ਆ ਜਾਓ ਅੱਗੇ, ਆ ਜਾਓ, ਆ ਜਾਓ।
ਮੋਹਨ ਲਾਲ ਜੀ ਹੋਰ
ਹੋ ਗਿਆ? ਹਾਂ,
ਨਾਲ ਵਾਲਾ
ਤੁਸੀਂ ਲਓ ਲਓ, ਬਸ ਠੀਕ ਹੈ, ਕੋਈ ਗੱਲ ਨਹੀਂ, ਲਓ ਜੀ ਲਓ।
ਚੱਲ ਲੈ ਲਾ ਲੈ ਲਾ ਹੈ
ਹਾਂਜੀ
ਬੈਠ ਜਾਓ ਜੀ।
ਇੱਥੇ ਆਪਾਂ ਏਦਾਂ ਕਰ ਲੈਂਦੇ ਹਾਂ, ਹੁਣ ਉਹ ਫੋਟੋ 'ਚ ਆ ਗਿਆ, ਤੂੰ ਏਦਾਂ ਕਰ।
ਆ ਲੈ ਲੈ
ਹੁੰਦਾ ਕਈ ਗੱਲ ਕਰਕੇ ਚੱਲ ਜਾਂਦੇ, ਮੁੜ ਕੇ ਭੁੱਲ ਜਾਂਦੇ ਆ, ਤੇ ਇਹਨਾਂ ਨੇ ਹਮੇਸ਼ਾ ਹੀ ਯਾਦ ਰੱਖਣਾ ਇਸ ਗੱਲ ਨੂੰ। ਇਹ ਇਹਨਾਂ ਦੇ ਵਿੱਚ ਇੱਕ ਬਹੁਤ ਵੱਡੀ ਤਾਰੀਫ ਆ। ਅਸੀਂ ਫਿਲੌਰ ਏਰੀਏ ਵਿੱਚ ਵੀ ਹੋਰ ਵੀ ਕਈ ਜਗ੍ਹਾ ਜਦੋਂ ਬੈਠਦੇ ਗੱਲਾਂ ਕਰਦੇ ਆ, ਉਹਦੇ ਵਿੱਚ ਇਹਨਾਂ ਦੀ ਇਹੋ ਹੀ ਤਾਰੀਫ ਹੈ ਕਿ ਆਪਣਾ ਜੋ ਵਾਅਦਾ ਕੀਤਾ, ਥੋੜਾ ਦੇਰ ਤਾਂ ਹੋ ਸਕਦੀ ਆ, ਕੋਈ ਪੈਸਾ ਸਰਕਾਰ ਤੋਂ ਲੈਣ ਚ ਆਉਣ ਚ ਇਹ ਨਹੀਂ ਕਿ ਕੱਲ ਨੂੰ ਹੀ ਹੋ ਜਾਊਗਾ, ਪਰ ਹੋ ਜਾਊਗਾ। ਇਹ ਸਾਨੂੰ ਬਹੁਤ ਬਹੁਤ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਆ। ਇਹਨਾਂ ਨੇ ਵਕਤ ਕੱਢਿਆ, ਪਿੰਡ ਦੇ ਵੈਲਫੇਅਰ ਦੇ ਵਾਸਤੇ ਇਹਨਾਂ ਨੇ ਗ੍ਰਾਂਟ ਦਿੱਤੀ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ।
3 ਲੱਖ, 3 ਲੱਖ।
3 ਲੱਖ ਰੁਪਈਆ ਜਾਂ ਚੈੱਕ ਇਹਨਾਂ ਨੇ ਦੇ ਦਿੱਤਾ, ਜਿਹੜੀ ਆ ਆਪਾਂ ਇਹਨਾਂ ਨੇ ਪੱਥਰ ਲਾਇਆ ਜਿਹੜਾ ਵੱਡਾ ਰਾਹ ਬਣਾਉਣ ਵਾਸਤੇ, ਇਹ ਸਵੇਰੇ ਸ਼ੁਰੂ ਹੋ ਜਾਏਗਾ ਤੇ ਪੈਸਾ ਆ ਗਿਆ ਬੈਂਕ ਦੇ ਵਿੱਚ, ਸਰਪੰਚ ਸਾਹਿਬ ਨੇ ਲੈ ਆਉਣਾ ਸਵੇਰ ਨੂੰ, ਨਾਲ ਲੈ ਕੇ ਇਹਨੂੰ ਸ਼ੁਰੂ ਹੋ ਜਾਏਗਾ ਜੀ।
ਸਵੇਰੇ ਕੰਮ ਸ਼ੁਰੂ ਹੋ ਜਾਣਾ ਜੀ, ਸਵੇਰੇ ਸ਼ੁਰੂ ਹੋ ਜਾਣਾ, ਸਵੇਰੇ ਕੰਮ ਸ਼ੁਰੂ ਹੋ ਜਾਣਾ।
ਇੱਕ ਵਾਰੀ ਫੇਰ ਇਹਨਾਂ ਦਾ ਇੱਕ ਸਾਡਾ ਪਾਣੀ ਦਾ, ਖਾਸ ਕਰਕੇ ਜਿਹੜੀ ਮੈਂ ਰੇਲਵੇ ਦੀ ਗੱਲ ਕੀਤੀ ਯਾਤਰਾ ਪੁਲੀ ਦੇ, ਇਹਦਾ ਜ਼ਰੂਰ ਜਰਾ ਕਰਨ ਦੀ ਧੰਨਵਾਦ। ਬਹੁਤ ਬਹੁਤ ਧੰਨਵਾਦ ਜੀ।
ਆ ਮਲਟੀਪਰਪਸ ਮਸ਼ੀਨ ਹੈ ਕੀ ਹੈ?
ਇਹੀ ਸਭ ਇੱਕੋ ਚੱਲਦੀ ਹੈ ਜੀ, ਬਾਕੀ ਸਾਰੇ ਖਰਾਬ ਨੇ। ਉਹ ਵੀ ਸਿਰਫ ਇਸ ਤਰ੍ਹਾਂ ਕੁਆੜ ਹੀ ਹੈ ਜੀ ਕਿ ਜੰਗਲ ਦੀ ਆਉਂਦੀ ਜੀ।
ਠੀਕ ਦੇਖ ਲਿਆ।
ਚੌਧਰੀ ਸਾਹਿਬ ਇਹਦੇ ਪਿੱਛੇ ਸਾਈਨ ਕਰਨਾ,
ਉਹ ਆਪਾਂ ਦੇ ਨਹੀਂ ਨਾ ਸਕਦੇ, ਧਾਰਮਿਕ ਸਥਾਨ ਨੂੰ ਪ੍ਰੋਬਲਮ ਤੇ ਹੈ।
ਨਹੀਂ ਜੀ, ਨਹੀਂ ਗੱਲ ਸਰ, ਦੇਖਣਾ ਹੀ ਹੈ ਸਰ, ਦੇਖਣਾ ਹੀ ਹੈ
ਚਲੋ ਠੀਕ,
ਚੱਲ ਫੇਰ
ਪਿੱਛੇ ਬਸ ਕਰ ਦਿਓ।
ਵੈਸੇ ਅੰਦਰ
ਬਣਾ ਦੇ, ਤੂੰ ਛੱਤ ਪਾ ਦੇ। ਕੀ ਹੈ ਟ੍ਰੈਫਿਕ ਵਾਲਿਆਂ ਲਈ? ਮੈਂ ਕਿਹਾ ਚਲਾਨ ਹੋਰ।
ਠੀਕ ਹੋਇਆ। ਇੱਕ ਦਿਨ ਦਫ਼ਤਰਾਂ 'ਚ ਕਹਿੰਦੇ ਸਾਈਨ ਕਰਾ ਕੇ ਲਿਆਓ ਮਗਰ।
ਇੱਕ ਮਿੰਟ ਉੱਤੇ ਮੱਥਾ ਟੇਕ।
ਅੱਛਾ,
25 ਤਰੀਕ ਨੂੰ।
ਬਸ ਇੱਕ ਬਾਹਰ ਬਾਹਰ।
ਮੈਂ ਪ੍ਰੋਗਰਾਮ ਬਣਾ ਲਵਾਂ ਨਹੀਂ।
ਹਾਂ ਹਾਂ, ਆ ਜਾਓ ਤੁਸੀਂ। ਹੈਂ?
ਆਪਾਂ
ਉਹ ਇਹਦਾ ਓਏ ਆਪਣੇ ਤਰਸੇਮ ਇਹਦਾ ਪਵਾ ਉਹਦੇ ਵਿੱਚ ਕੱਚੇ ਘਰਾਂ ਚ ਇਹਦਾ।
ਅੱਗੇ ਕਹਿਣਾ ਜੀ,
ਕੱਚੇ ਘਰਾਂ 'ਚ ਪਵਾਇਆ ਹੋਇਆ ਜੀ ਕਿੰਨੂ ਕੋਲ, ਜਿਹੜੇ ਹੁਣ ਚੈੱਕ ਉਹਨੇ ਦੇਣ ਆਉਣਾ, ਉਹ 'ਚ ਪਿਆ ਹੋਇਆ ਜੀ, ਉਹਨਾਂ ਦਾ ਨਾਮ ਪਿਆ ਹੋਇਆ ਕਿੰਨੂ ਪੰਜਾਬ ਸਰਕਾਰ ਨੇ।
ਇੱਧਰ ਦੀ ਸਰ ਨਿਕਲ ਚਲੀਏ, ਸਕੂਲ ਦੇ ਬਾਹਰ ਹੀ ਖੜੇ ਹੋ ਕੇ ਦੇਖ ਜਾਓ।
ਬਹਿ ਜਾ ਨਾਲ, ਬੈਠੋ, ਬਹਿ ਜਾ ਤੂੰ ਯਾਰ, ਬੈਠ ਪਿੱਛੇ।
ਆ ਜਾ, ਆ ਜਾ।
ਉਧਰ ਜਾਣਾ, ਪਤਾ ਲੈਣ ਜਾਣਾ। ਹਾਂ।